ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ? ਇੱਕ ਟੌਪ ਲੈਵਲ ਦੀ ਗਾਇਕਾ ਨੂੰ ਸੋਸ਼ਲ ਮੀਡੀਆ ਤੇ ਆ ਕੇ ਇਹ ਕਹਿਣਾ ਪੈ ਰਿਹਾ ਹੈ ਕਿ ਮੇਰੇ ਕੋਲ ਮੇਰੇ ਛੋਟੇ ਜਿਹੇ ਫਲੈਟ ਦੇ ਰੈਂਟ ਦੇਣ ਦੇ ਲਈ ਪੈਸੇ ਨਹੀਂ ਹੈ, ਮੈਂ ਕਿਸੇ ਨਾਲ ਬੌਂਡ ਨਹੀਂ ਹੈਗੀ। ਕੀ ਲੱਗਦਾ ਇਸ ਤਰ੍ਹਾਂ ਦੀ ਜਕੜ ਹੈ ਇੰਡਸਟਰੀ ਦੇ ਵਿੱਚ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਜਦੋਂ ਸੁਨੰਦਾ ਜੀ ਦੀ ਪੋਸਟ ਦੇਖੀ ਸੀਗੀ ਐਂਡ ਉਸ ਤੋਂ ਬਾਅਦ ਮੈਂ ਉਸ ਤੇ ਰਿਐਕਟ ਕੀਤਾ। ਮੈਂ ਸਾਰਿਆਂ ਨੂੰ ਕਿਹਾ ਆਪਣੀ ਆਮ ਆਦਮੀ ਪਾਰਟੀ ਦੇ ਵਿੱਚ ਔਰ ਉਹਨਾਂ ਦੀ ਪੋਸਟ ਵੀ ਆਪਣੇ ਸੋਸ਼ਲ ਹੈਂਡਲ ਦੇ ਉੱਤੇ ਸ਼ੇਅਰ ਕੀਤੀ ਹੈ। ਇੱਕ ਆਰਟਿਸਟ ਵਾਸਤੇ ਬਹੁਤ ਡਿਫਿਕਲਟ ਹੁੰਦਾ ਹੈ ਬਾਹਰ ਨਿਕਲ ਕੇ ਬੋਲਣਾ। ਹਰਾਸਮੈਂਟ ਤੇ ਹੁੰਦੀ ਹੈ, ਇਹ ਬਹੁਤ ਵਾਰੀ ਸਾਰਿਆਂ ਨਾਲ ਹੁੰਦੀ ਹੋਊਗੀ ਔਰ ਅੱਗੇ ਵੀ ਹੁੰਦੀ ਹੋਣੀ ਹੈ, because ਮੈਂ ਇਸ ਫੀਲਡ 'ਚ ਰਹੀ ਹਾਂ ਔਰ ਕਿਉਂਕਿ ਸਾਡੀ ਫੀਲਡ ਜਿਹੜੀ ਹੈ ਉਹ ਬੜੀ ਚਕਾਚੌਂਧ ਵਾਲੀ ਫੀਲਡ ਹੈ। ਲੋਕਾਂ ਨੂੰ ਐਂ ਲੱਗਦਾ ਹੈ ਕਿ ਇਹਨਾਂ ਕੋਲ ਬਹੁਤ ਪੈਸਾ ਹੈ ਔਰ ਜਦ ਕਿ ਆਰਟਿਸਟ ਵਾਸਤੇ ਡਿਫਿਕਲਟ ਹੋ ਜਾਂਦੀਆਂ ਬਹੁਤ ਸਾਰੀਆਂ ਚੀਜ਼ਾਂ। ਸਭ ਤੋਂ ਪਹਿਲਾਂ ਫਿਲਮਾਂ ਮਿਲਣੀਆਂ ਔਰ Song ਨੂੰ ਪ੍ਰੋਡਿਊਸ ਕਰਨਾ, ਉਹਦੇ ਤੇ ਪੈਸੇ ਕੌਣ ਲਾਊਗਾ, ਬਹੁਤ ਡਿਫਿਕਲਟ ਚੀਜ਼ਾਂ ਦੇ ਵਿੱਚੋਂ ਇਨਸਾਨ ਨਿਕਲਦਾ ਹੈ, ਹਾਂ, ਇਹ ਚੀਜ਼ ਸਹੀ ਹੈ ਕਿ ਜੇ ਉਹਦੇ ਵਿੱਚ ਟੈਲੈਂਟ ਹੈ ਤੇ ਉਹ ਸਕਸੈਸਫੁਲ ਹੋਊਗਾ ਜ਼ਰੂਰ, ਬਟ ਉਸ ਟੈਲੈਂਟ ਨੂੰ ਇੱਕ ਪਲੇਟਫਾਰਮ ਦੇ ਉੱਤੇ ਜਾਣ ਵਾਸਤੇ ਸਾਰੀਆਂ ਚੀਜ਼ਾਂ, ਇੱਕ ਪਬਲਿਸਿਟੀ, ਐਵਰੀਥਿੰਗ ਹੈ ਨਾ, ਉਹਦੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਜਿਹਦਾ ਕਈ ਜਿਹੜੇ ਪ੍ਰੋਡਿਊਸਰਸ ਨੇ, ਕਈ ਦੀ ਗੱਲ ਕਰ ਰਹੀ ਹਾਂ ਮੈਂ, I'm not talking about everyone because ਸਾਰੇ ਇਹੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ।
ਗੁਜ਼ਰਨਾ ਪੈਂਦਾ।
ਇੰਡਸਟਰੀ 'ਚ ਬਹੁਤ ਚੰਗੇ ਲੋਕੀ ਵੀ ਨੇਗੇ, ਬਟ ਕਈ ਜਿਹੜੇ ਨੇ ਉਹ ਮਿਸਯੂਜ਼ ਕਰਦੇ ਆ ਆਪਣੀਆਂ ਉਸ ਪਾਵਰਸ ਨੂੰ ਔਰ ਕੰਟਰੈਕਟ ਦੇ ਵਿੱਚ ਇਹ ਜਿਹੀਆਂ ਚੀਜ਼ਾਂ ਕਈ ਵਾਰੀ ਲਿਖਵਾ ਲੈਂਦੇ ਆ ਜਿਹੜੀਆਂ ਕਿ ਤੁਹਾਨੂੰ ਇੱਕ ਆਰਟਿਸਟ ਨੂੰ ਨਹੀਂ ਸਮਝ ਲੱਗਦੀ, ਕਿਉਂਕਿ ਆਰਟਿਸਟ ਜ਼ਰੂਰੀ ਨਹੀਂ ਹੈ ਵੀ ਉਹ ਬਹੁਤ ਵਧੀਆ ਬੈਕਗ੍ਰਾਉਂਡ ਨੂੰ ਬਿਲੋਂਗ ਕਰਦਾ ਹੋਵੇ ਜਾਂ ਫਿਰ ਉਹਨੂੰ ਵਿਚਾਰੇ ਨੂੰ ਇੰਨੇ ਵਕੀਲਾਂ ਦੀ ਕੋਈ ਸਮਝ ਹੋਵੇ, ਕਿਉਂਕਿ ਇੱਕ ਆਰਟਿਸਟ ਨੂੰ ਸਿਰਫ ਆਪਣੀ ਕਲਾ ਦਾ ਪਤਾ ਹੁੰਦਾ ਹੈ, ਗਾਉਣ ਵਾਲੇ ਨੂੰ ਗਾਉਣ ਦਾ ਪਤਾ ਹੁੰਦਾ ਹੈ, ਐਕਟਿੰਗ ਕਰਨ ਵਾਲੇ ਨੂੰ ਐਕਟਿੰਗ ਦਾ ਪਤਾ ਹੁੰਦਾ ਹੈ। ਸੋ ਉਹ ਆਪਣੇ ਦਾਇਰੇ ਤੱਕ ਸੀਮਤ ਰਹਿੰਦਾ ਹੈ, ਠੀਕ ਹੈ। ਔਰ ਉਸ ਤੋਂ ਇਲਾਵਾ ਜਦੋਂ ਇਹੋ ਜਿਹੀਆਂ ਪ੍ਰੋਬਲਮਸ ਆਣੀਆਂ ਸ਼ੁਰੂ ਹੁੰਦੀਆਂ ਨੇ ਜਾਂ ਕੋਈ ਕਿਸੇ ਨੂੰ ਬਲੈਕਮੇਲ ਕਰਦਾ ਹੈ ਜਾਂ ਹਰਾਸ ਕਰਦਾ ਹੈ ਜਾਂ ਫੋਰਸਫੁਲੀ ਕੰਮ ਕਰਾਉਂਦਾ ਹੈ, ਬਹੁਤ ਵਾਰੀ ਆਰਟਿਸਟ ਆਪਣੇ ਮਨ ਦੇ ਅੰਦਰ ਉਹ ਗੱਲਾਂ ਰੱਖ ਲੈਂਦਾ ਹੈ। ਉਹਨੂੰ ਇਹ ਲੱਗਦਾ ਹੈ ਕਿ ਇੱਕ ਉਹਦੀ ਇਮੇਜ, ਇੱਕ ਇਮੇਜ ਕੌਨਸ਼ੀਅਸ ਇਨਸਾਨ ਹੁੰਦਾ ਹੈ।
ਪਰ ਮੈਂ ਨਾ ਇੱਕ ਚੀਜ਼ ਨਾਲ ਐਡ ਕਰਦਾ ਹਾਂ, ਪਰ ਇੱਕ ਲੜਕੀ ਨੂੰ, ਇੱਕ ਆਰਟਿਸਟ ਨੂੰ ਸੋਸ਼ਲ ਮੀਡੀਆ ਤੇ ਆਉਣਾ ਬਹੁਤ ਜ਼ਿਗਰੇ ਵਾਲਾ ਕੰਮ ਹੈ ਮੈਮ, ਬਹੁਤ ਲੋਕ ਚੁੱਪ ਕਰ ਜਾਂਦੇ।
ਵੇਖੋ ਜੀ, ਮੈਂ ਇਹ ਗੱਲ ਕਹੂੰਗੀ ਕਿ ਉਹਦੀ ਵਿਚਾਰੀ ਦੇ ਦਿਲ ਦੇ ਵਿੱਚ ਇਹ ਗੱਲਾਂ ਪਤਾ ਨਹੀਂ ਕਾਫੀ ਲੰਬੇ ਟਾਈਮ ਤੋਂ ਮੇਬੀ ਚੱਲ ਰਹੀਆਂ ਹੋਣ, ਠੀਕ ਹੈ। ਐਂਡ ਜਦੋਂ ਅਸੀਂ ਸਾਰੇ ਬੰਨੇ ਇੰਟਰਨੈਸ਼ਨਲ ਵੂਮਨਸ ਡੇ ਮਨਾ ਰਹੇ ਹਾਂ, ਵਿਮਨ ਇੰਪਾਵਰਮੈਂਟ ਦੀ ਗੱਲ ਕਰ ਰਹੇ ਹਾਂ, ਉਦੋਂ ਇਹ ਗੱਲ ਸਾਹਮਣੇ ਆਂਦੀ ਹੈ ਔਰ ਇਹ ਜਿਹੀਆਂ ਗੱਲਾਂ, ਮਤਲਬ ਵੇਖੋ, ਮੈਂ ਤੇ ਇੱਕ ਇਸ ਇੰਡਸਟਰੀ ਤੋਂ ਆ, I can ਨੋ ਕਿ ਇਹ ਜਿਹੀਆਂ ਗੱਲਾਂ ਹੁੰਦੀਆਂ ਨੇ, ਬਟ ਮੈਨੂੰ ਉਹਦੀ I hats off to her guts ਕਿ ਉਹਨਾਂ ਨੇ ਐਟਲੀਸਟ ਇਹ ਬੋਲਿਆ। ਉਹਨਾਂ ਨੇ ਇਹ ਕਰਕੇ ਬਾਕੀ ਕੁੜੀਆਂ ਨੂੰ ਵੀ ਹਿੰਮਤ ਦਿੱਤੀ ਹੈ, ਸਾਰਿਆਂ ਨੂੰ, ਕਿ ਜੇ ਕੋਈ ਇਨਸਾਨ ਕਿਤੇ ਵੀ ਇਕੱਲਾ ਫੀਲ ਕਰ ਰਿਹਾ ਹੈ ਜਾਂ ਉਹਨੂੰ ਕੋਈ ਹਰਾਸ ਕਰ ਰਿਹਾ ਹੈ ਜਾਂ ਮੈਂਟਲੀ ਟੌਰਚਰ ਕਰ ਰਿਹਾ ਹੈ, that person can come forward and speak about it. ਕਈ ਤਰ੍ਹਾਂ ਲੋਕੀ ਨਹੀਂ ਬੋਲ ਪਾਉਂਦੇ ਸੀਗੇ। ਉਹ ਇਸ ਕਰਕੇ ਨਹੀਂ ਬੋਲ ਪਾਉਂਦੇ ਸੀਗੇ ਕਿਉਂਕਿ ਆਰਟਿਸਟ ਨੂੰ ਪੁਲਿਸ ਥਾਣਾ ਇਹ ਚੀਜ਼ਾਂ ਨਹੀਂ ਪਤਾ ਹੁੰਦੀਆਂ। ਠੀਕ ਹੈ, ਹਰ ਇੱਕ ਇਨਸਾਨ ਨੂੰ ਆਪਣੀਆਂ ਚੀਜ਼ਾਂ ਪਤਾ ਹੁੰਦੀਆਂ ਨੇ। ਇੱਕ ਤੇ ਆਰਟਿਸਟ ਇਮੇਜ ਕੌਨਸ਼ੀਅਸ ਹੁੰਦਾ ਹੈ, ਦੂਜਾ ਉਹਨੂੰ ਨਹੀਂ ਪਤਾ ਹੁੰਦਾ ਵੀ ਕਿਹਦੇ ਨਾਲ ਜਾ ਕੇ ਕੀ ਗੱਲ ਕਰਾਂ ਮੈਂ ਔਰ ਮੈਂ ਕਿਹਦੇ ਤੇ ਟਰਸਟ ਕਰਾਂ, ਕਿਉਂਕਿ ਤੁਸੀਂ ਦੇਖਿਆ ਹੈ ਕਿੰਨੀਆਂ ਗਵਰਨਮੈਂਟਸ ਆਈਆਂ ਨੇ, ਇਹੋ ਜਿਹੇ ਲੋਕੀ ਜੇ ਹੈਗੇ ਨੇ ਸੁਸਾਇਟੀ 'ਚ ਸਰਵਾਈਵ ਕਰ ਰਹੇ ਨੇ, it means ਦੂਜੀਆਂ ਗਵਰਨਮੈਂਟਸ ਨੇ ਅੱਜ ਤੱਕ ਇਹੋ ਜਿਹੇ ਲੋਕਾਂ ਦੇ ਉੱਤੇ ਕੋਈ ਕਦਮ ਨਹੀਂ ਚੁੱਕਿਆ, ਨਾ ਕਦੀ ਬੋਲਿਆ ਹੋਊਗਾ। ਠੀਕ ਹੈ, ਕੋਈ ਕਿਸੇ ਦਾ ਦੋਸਤ ਨਿਕਲ ਆਂਦਾ ਹੈ, ਠੀਕ ਹੈ, ਉਹ ਪੈਸੇ ਖਾ ਲੈਂਦਾ ਹੈ, ਠੀਕ ਹੈ, ਉਹ ਪੈਸੇ ਦੇ ਦਿੰਦਾ ਹੈ। ਇਹੋ ਜਿਹੀਆਂ ਚੀਜ਼ਾਂ ਬੜੀਆਂ, ਕਹਿੰਦੇ ਨਾ ਚੋਰ ਦਾ ਚੋਰ, ਚੋਰ ਦਾ ਦੋਸਤ ਚੋਰ। ਠੀਕ ਹੈ, ਪਰ ਮੈਨੂੰ ਇਹ ਬਹੁਤ ਚੰਗਾ ਲੱਗਾ ਕਿ ਸਾਡੀ ਭਗਵੰਤ ਮਾਨ ਸਰਕਾਰ ਦੇ ਵਿੱਚ ਕੱਲ ਦੀ ਜੇ ਗੱਲ, ਪਰਸੋਂ ਦੀ ਗੱਲ ਆਈ ਹੈ, ਠੀਕ ਹੈ, ਸਾਡੇ ਮਾਨ ਸਾਹਿਬ ਨੇ ਜਿਹੜਾ ਹੈ ਇਮੀਡੀਏਟਲੀ ਉੱਤੇ ਐਕਸ਼ਨ ਲਿਆ ਹੈ, ਸੁਨੰਦਾ ਜੀ ਨੂੰ ਪਰਸਨਲੀ ਸੱਦ ਕੇ ਉਹਨਾਂ ਦੀ ਗੱਲ ਸੁਣੀ ਹੈ। ਠੀਕ ਹੈ।
ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਸੁਨੰਦਾ?
ਹਾਂਜੀ। ਬਿਲਕੁਲ, ਉਹਨਾਂ ਦੀ ਗੱਲ ਸੁਣ ਕੇ ਉਹਨਾਂ ਤੇ ਰਿਐਕਸ਼ਨ ਲਿਆ। That's really nice. ਮੈਂ ਕਹਿੰਦੀ ਹਾਂ ਕਿ ਵਿਮਨਸ ਡੇ ਮਨਾਉਣ ਦਾ ਮਤਲਬ ਹੀ ਇਹੀ ਹੈ, ਵਿਮਨ ਇੰਪਾਵਰਮੈਂਟ। ਵਿਮਨਸ ਡੇ ਮਨਾਉਣ ਦਾ ਕੱਲੀਆਂ ਗੱਲਾਂ ਕਰਨਾ ਵਿਮਨਸ ਡੇ ਮਨਾਉਣਾ ਨਹੀਂ ਹੁੰਦਾ, ਜਿਹੜੇ ਬਾਕੀ ਸਾਰੇ ਕਰਦੇ ਆ। ਸਾਡੇ ਸੀਐਮ ਸਾਹਿਬ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਵਿਮਨਸ ਡੇ ਦੀ, ਐਕਚੁਅਲੀ ਇੰਟਰਨੈਸ਼ਨਲ ਵਿਮਨਸ ਡੇ ਦੀ, ਕਿ ਇੱਕ ਕੁੜੀ ਜਿਹੜੀ ਬਹੁਤ ਟੈਲੈਂਟਡ ਹੈ, ਜਿਹਨੇ ਇੰਟਰਨੈਸ਼ਨਲੀ ਨਾਮ ਰੋਸ਼ਨ ਕੀਤਾ ਹੈ, and she was facing something, ਠੀਕ ਹੈ, ਉਹ ਮੈਂਟਲੀ ਡਿਸਟਰਬ ਸੀਗੀ, ਉਹਦੇ ਨਾਲ ਧੱਕਾ ਹੋਇਆ, ਕੁਝ ਵੀ, ਉਹਨਾਂ ਨੇ ਸਪੈਸ਼ਲੀ ਉਹਦੀ ਗੱਲ ਹੱਲ ਕੀਤੀ ਹੈ। ਅੱਜ ਉਸ ਇਨਸਾਨ ਨੇ ਜਿਹਨੇ ਉਹਦੇ ਨਾਲ ਇਹ ਸਭ ਕੁਝ ਕੀਤਾ ਹੈ, ਉਹ ਅੱਜ ਉਹਦੇ ਤੇ ਕੇਸ ਹੈ, ਉਹਨੂੰ ਪੁਲਿਸ ਨੇ ਅਰੈਸਟ ਕੀਤਾ ਹੈ। That's really nice.
ਅੱਛਾ, ਤੁਹਾਡੀ ਗੱਲ ਹੋਈ ਸੁਨੰਦਾ ਨਾਲ?
ਵੇਖੋ, ਮੇਰੀ ਹਜੇ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਹੈ। ਠੀਕ ਹੈ, ਮਤਲਬ ਉਹਨਾਂ ਦਾ ਫੋਨ ਕਾਫੀ ਦੇਰ ਤੋਂ ਬੰਦ ਆ ਰਿਹਾ ਸੀਗਾ, but I am in touch ਉਵੇਂ ਉਸ ਤਰੀਕੇ ਦੇ ਨਾਲ।
ਅੱਛਾ, ਮੁੱਖ ਮੰਤਰੀ ਸਾਹਿਬ ਤੇ ਸੁਨੰਦਾ ਦੇ ਵਿਚਕਾਰ ਕੀ ਗੱਲਬਾਤ ਹੋਈ, ਇਸ ਬਾਬਤ ਤੁਹਾਨੂੰ ਕੋਈ ਇਲਮ ਹੈ?
ਨਹੀਂ ਜੀ, ਇਸ ਬਾਬਤ ਮੈਨੂੰ ਕੋਈ ਇਹੋ ਜਿਹਾ ਇਲਮ ਨਹੀਂ ਹੈ। ਮੈਂ ਕਿਹੜਾ ਉਹਨਾਂ ਦੇ ਵਿਚਕਾਰ ਜਾ ਕੇ ਬੈਠੀ ਸੀਗੀ। But the thing is that ਕਿ ਮੈਂ ਤੁਹਾਨੂੰ ਇਹ ਗੱਲ ਇਸ ਕਰਕੇ ਕਹਿ ਰਹੀ ਹਾਂ ਕਿ ਮਤਲਬ ਮਾਨ ਸਾਹਿਬ ਨੇ ਇਹ ਕਦਮ ਚੁੱਕਿਆ ਕਿਉਂਕਿ ਮਾਨ ਸਰਕਾਰ ਕੁੜੀਆਂ ਦੇ ਖਿਲਾਫ ਮਤਲਬ ਕੋਈ ਵੀ ਧੱਕਾ ਸ਼ਾਹੀ ਜਾਂ ਕੁੜੀਆਂ ਦੇ ਨਾਲ ਕੋਈ ਧੱਕਾਸ਼ਾਹੀ ਸਹਿਣ ਨਹੀਂ ਕਰੂਗੀ। ਜਿੱਥੇ ਬਾਕੀ ਗਵਰਨਮੈਂਟਸ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਦਿਲ ਦੇ ਵਿੱਚ ਇਹ ਗੱਲ ਦਾ ਡਰ ਆਂਦਾ ਸੀਗਾ ਕਿ ਅਸੀਂ ਕਿਤੇ ਪੁਲਿਸ ਤੇ ਜਾਈਏ ਜਾਂ ਆਪਾਂ ਕਿਹਨੂੰ ਮਿਲੀਏ, ਆਪਾਂ ਗੱਲ ਕਰੀਏ, ਅੱਛਾ ਕੋਈ ਪੈਸੇ ਤੇ ਨਹੀਂ ਲੈ ਲੂਗਾ, ਅੱਛਾ ਕੋਈ ਕਿਸੇ ਦਾ ਰਿਸ਼ਤੇਦਾਰ ਤੇ ਨਹੀਂ ਹੋਊਗਾ, ਕੋਈ ਕਿਸੇ ਦਾ ਦੋਸਤ ਨਹੀਂ ਹੋਊਗਾ, ਕੋਈ ਕਿਸੇ ਨੂੰ ਕਹਿ ਕੇ ਪ੍ਰੈਸ਼ਰਾਈਜ਼ ਤੇ ਨਹੀਂ ਪਾ ਲੂਗਾ।
ਹੂੰ ਜੀ
ਬਟ ਸਾਡੀ ਆਮ ਆਦਮੀ ਪਾਰਟੀ ਮਾਨ ਸਰਕਾਰ ਦੇ ਥੱਲੇ ਇਹੋ ਜਿਹਾ ਕੁਝ ਨਹੀਂ ਹੈ। ਜੇ ਕਿਸੇ ਕਿਸੇ ਧੀ ਭੈਣ ਦੇ ਨਾਲ ਧੱਕਾ ਹੁੰਦਾ ਹੈ, ਉਹਦਾ ਇਮੀਡੀਏਟਲੀ ਰਿਐਕਸ਼ਨ ਜਿਹੜਾ ਹੈ ਤੁਹਾਨੂੰ ਦੇਖਣ ਲਈ ਮਿਲਿਆ ਔਰ ਅੱਗੇ ਵੀ ਮਿਲੂਗਾ।
ਇੰਡਸਟਰੀ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਸੋਨੀਆ ਜੀ?
ਵੇਖੋ ਜੀ, ਇੰਡਸਟਰੀ ਦੇ ਵਿੱਚ ਹੁੰਦੀਆਂ ਨੇ, ਤਾਈਓ ਤੇ ਸੁਨੰਦਾ ਸਾਹਮਣੇ ਆਈ ਹੈ। ਬਹੁਤ ਸਾਰੀਆਂ ਹੋਰ ਕੁੜੀਆਂ ਦੇ ਨਾਲ ਵੀ ਹੋਇਆ ਹੋਊਗਾ ਔਰ ਮੁੰਡਿਆਂ ਦੇ ਨਾਲ ਵੀ ਹੋਊਗਾ। It's not about girls, ਮੁੰਡਿਆਂ ਦੇ ਨਾਲ ਵੀ ਹੁੰਦਾ ਹੈ। ਮੁੰਡੇ ਵੀ ਕਈ ਕੰਟਰੈਕਟ ਦੇ ਵਿੱਚ ਫਸਾ ਕੇ ਗਾਂਹ ਦੀ ਗਾਂਹ ਕਰਕੇ ਉਹਨਾਂ ਦੀ ਕਾਫੀ ਸੋਰਸ ਆਫ ਇਨਕਮ ਜਿਹੜੀ ਹੈ ਖੋਈ ਜਾਂਦੀ ਹੈ। ਬਟ ਉਹ ਵਿਚਾਰੇ, ਮੈਂ ਕਹਿੰਦੀ ਹਾਂ, ਇਮੇਜ ਕੌਨਸ਼ੀਅਸ ਔਰ ਇੱਕ ਆਰਟਿਸਟ ਇੰਨੇ ਜ਼ਿਆਦਾ socially well connected, political well connected ਨਹੀਂ ਹੁੰਦੇ, ਪਰ ਜਿਹੜੇ ਇਹੋ ਜਿਹੇ ਬਿਜ਼ਨਸਮੈਨ ਹੁੰਦੇ ਆ, ਇਹ ਪੋਲੀਟੀਕਲੀ ਵੈਲ ਕਨੈਕਟਡ ਹੁੰਦੇ ਆ। ਇਹਨਾਂ ਨੇ ਪੈਸੇ ਕਮਾ ਕਮਾ ਕੇ ਇਹੋ ਜਿਹੇ ਕਰਪਟ ਲੋਕਾਂ ਦੇ ਨਾਲ ਲਿੰਕ ਬਣਾਏ ਹੁੰਦੇ ਆ, ਉਹ ਗਾਂਹ ਦੀ ਗਾਂਹ ਆਪਣੀਆਂ ਯਾਰੀਆਂ ਪੁਗਾਉਂਦੇ ਆ, ਠੀਕ ਹੈ। ਫਿਰ ਉਹ ਆਰਟਿਸਟ ਉਸ ਗੱਲ ਤੋਂ ਘਬਰਾ ਜਾਂਦਾ, ਯਾਰ ਮੈਂ ਗੱਲ ਵੀ ਕਰਾਂ, ਕੱਲ ਨੂੰ ਮੇਰੀ ਗੱਲ ਦਾ ਮਤਲਬ ਕੋਈ ਸਿੱਟਾ ਵੀ ਨਾ ਨਿਕਲੇ ਔਰ ਮੇਰੀ ਇਮੇਜ ਵੀ ਖਰਾਬ ਹੋਵੇ ਇਸ ਚੀਜ਼ ਦੇ ਉੱਤੇ, ਕੱਲ ਨੂੰ ਮੈਨੂੰ ਕੋਈ ਦੂਜਾ ਕੰਮ ਦਊਗਾ ਕਿ ਨਹੀਂ ਦਊਗਾ, ਕੱਲ ਨੂੰ ਕੋਈ ਬੰਦਾ ਇਹ ਨਾ ਸੋਚੇ ਵੀ ਯਾਰ ਇਹਨੇ ਤੇ ਆਹ ਗੱਲ ਕੀਤੀ ਹੈ, ਇਸ ਪ੍ਰੋਡਿਊਸਰ ਨਾਲ ਪੰਗਾ ਲੈ ਲਿਆ ਆ, ਦੂਜਾ ਮੈਨੂੰ ਕੋਈ ਕੰਮ ਦਊਗਾ। So everybody is very image conscious in that way ਕਿ ਮੇਰੇ ਨਾਲ ਕੱਲ ਨੂੰ ਕੋਈ ਕੰਮ ਕਰੂਗਾ ਕਿ ਨਹੀਂ ਕਰੂਗਾ, ਠੀਕ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਸਾਰਿਆਂ ਨੂੰ ਇੱਕ ਯੂਨਿਟੀ ਰੱਖਣੀ ਚਾਹੀਦੀ ਹੈ ਔਰ ਖਾਸ ਕਰਕੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਫਰੀਡਮ ਰੱਖਣਾ ਚਾਹੀਦਾ ਹੈ ਔਰ ਇੱਕ ਪੂਰੇ ਖੁੱਲੇ ਦਿਮਾਗ ਦੇ ਨਾਲ ਰੱਖਣਾ ਚਾਹੀਦਾ ਹੈ ਕਿ ਇੱਥੇ ਕੋਈ ਵੀ ਧੱਕਾ ਬਰਦਾਸ਼ਤ ਨਹੀਂ ਹੋਊਗਾ, ਕਿਸੇ ਦੇ ਨਾਲ ਵੀ ਨਹੀਂ ਹੋਊਗਾ, ਭਾਵੇਂ ਉਹ ਕਿਸੇ ਦਾ ਮਾਮੇ ਦਾ ਪੁੱਤ ਹੈ, ਭਾਵੇਂ ਉਹ ਕਿਸੇ ਦਾ ਤਾਏ ਦਾ ਪੁੱਤ ਹੈ, ਭਾਵੇਂ ਉਹ ਕਿਸੇ ਦਾ ਬੈਸਟ ਫਰੈਂਡ ਹੈ, ਕਿਸੇ ਦਾ ਵੀ ਕੋਈ ਵੀ ਯਾਰ ਹੈ, ਕਿਸੇ ਲੈਵਲ ਦੀ ਕਰਪਸ਼ਨ ਜਾਂ ਕਿਸੇ ਲੈਵਲ ਦਾ ਧੱਕਾ ਕਿਸੇ ਵੀ ਔਰਤ ਦੇ ਨਾਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹਦੇ ਉੱਤੇ ਮਾਨ ਸਾਹਿਬ ਸਟ੍ਰਿਕਟ ਐਕਸ਼ਨ ਲੈਣਗੇ।
ਅੱਛਾ, ਲਾਸਟ ਸਵਾਲ ਹੈ ਮੇਰਾ। ਗੁਰਪ੍ਰੀਤ ਘੁੱਗੀ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਘਰ ਦਾ ਮਸਲਾ ਹੈ, ਡਰਾਇੰਗ ਰੂਮ 'ਚ ਬੈਠ ਕੇ ਹੱਲ ਕਰਨਾ ਚਾਹੀਦਾ ਸੀ।
ਵੇਖੋ ਜੀ, ਘਰ ਦਾ ਮਸਲਾ ਹੁੰਦਾ ਤੇ ਕਾਫੀ ਟਾਈਮ ਤੋਂ ਹੋ ਜਾਣਾ ਸੀਗਾ, ਠੀਕ ਹੈ, ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ।
ਕਿਉਂਕਿ ਕਾਫੀ ਦੇਰ ਤੋਂ ਚੱਲ ਰਿਹਾ ਹੈ।
ਜੇ ਕੋਈ ਇਨਸਾਨ, ਇੱਕ ਕੁੜੀ ਵਾਸਤੇ ਬਹੁਤ ਔਖਾ ਹੁੰਦਾ ਆ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਇਹ ਗੱਲ ਰੱਖਣਾ, it means ਕਿ ਉਹ ਬਹੁਤ ਟਾਈਮ ਤੋਂ ਇਹ ਸਾਰੀਆਂ ਚੀਜ਼ਾਂ ਨੂੰ
ਇਸ ਵੇਲੇ ਸੁਨੰਦਾ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਗੁਜ਼ਰ ਰਹੀ ਹੈ।
ਐਬਸੋਲੂਟਲੀ, ਇਹ it means ਕਿ ਉਹ ਬਹੁਤ ਅੰਦਰੋਂ ਟੁੱਟ ਚੁੱਕੀ ਸੀਗੀ, ਹਾਰ ਕੇ ਉਹਨੇ ਇਹ ਗੱਲ ਕੀਤੀ ਹੈ। ਇੱਕ ਕੁੜੀ ਵਾਸਤੇ ਡਿਫਿਕਲਟ ਹੁੰਦਾ ਹੈ ਕਿ ਕੁੜੀਆਂ 'ਚ ਨਾ ਸਹਿਨ ਸ਼ਕਤੀ ਜ਼ਿਆਦਾ ਹੁੰਦੀ ਹੈ, ਠੀਕ ਹੈ। ਉਹਨੇ ਵਿਚਾਰੀ ਨੇ ਬਹੁਤ ਲੰਬੇ ਟਾਈਮ ਤੋਂ ਸਹਿਆ ਹੋਊਗਾ, ਹਾਰ ਕੇ ਉਹਨੇ ਇਹ ਗੱਲ ਰੱਖੀ ਹੈ ਤੇ ਮੈਨੂੰ ਲੱਗਦਾ ਹੈ ਜੇ ਉਹਨੇ ਰੱਖੀ ਹੈ ਤੇ ਉਹ ਟੁੱਟ ਚੁੱਕੀ ਹੋਊਗੀ ਐਂਡ ਚੰਗੀ ਗੱਲ ਉਹਨੇ ਰੱਖੀ ਹੈ ਤੇ ਉਹਨੇ ਰੱਖੀ ਹੈ ਤੇ ਉਹਨੂੰ ਉਹਦਾ ਇਨਸਾਫ ਵੀ ਮਿਲਿਆ ਹੈ ਔਰ ਮਿਲੂਗਾ ਵੀ।
ਠੀਕ ਹੈ।